ਬਦਕਿਸਮਤੀ ਸਾਡੀ ਇਹ ਹੈ ਕਿ ਜਿਹੜਾ ਸਾਡਾ ਦੁਸ਼ਮਣ ਹੈ, ਇਹ ਮੱਕਾਰ ਵੀ ਹੈ ਤੇ ਬੇਵਕੂਫ ਵੀ ਹੈ ਔਰ ਆਪਣੀ ਅਮ, ਲੋਕਾਂ ਦੀ ਸੇਵਾ ਜਾਂ ਪਾਕਿਸਤਾਨ ਦੀ ਤਰੱਕੀ ਵੱਲ ਉਹਨਾਂ ਦਾ ਧਿਆਨ ਘੱਟ ਹੈ ਔਰ ਹਿੰਦੁਸਤਾਨ ਦੀ ਜਿਹੜੀ ਅਮ, ਬਰਬਾਦੀ ਹੈ, ਇਹਦੇ ਵਿੱਚ ਇਹਨਾਂ ਨੇ ਇਹੋ ਜਿਹੇ ਟੋਏ ਪੱਟੇ ਕਿ ਪਿਛਲੇ ਛਿਹੱਤਰ ਸਾਲਾਂ 'ਚ ਪਾਕਿਸਤਾਨ ਆਪਣੇ ਟੋਇਆਂ 'ਚ ਹੀ ਡਿੱਗ ਪਿਆ। ਸੋ ਅੱਜ ਕਿਉਂਕਿ ਜੰਗ ਦੇ ਵਿੱਚ ਵਿਰਾਮ ਹੋਇਆ, ਸੀਜ਼ਫਾਇਰ ਹੋਇਆ ਔਰ ਇਹ ਸੀਜ਼ਫਾਇਰ ਜਿਹੜਾ ਹੈ, ਇਹ ਹਿੰਦੁਸਤਾਨ ਨੇ ਆਪਣੀਆਂ ਸ਼ਰਤਾਂ ਤੇ ਮਨਵਾਇਆ ਔਰ ਮੋਟੇ-ਮੋਟੇ ਮਕਸਦ ਇਹਦੇ ਇਹੀ ਸੀ ਕਿ ਜਿਨ੍ਹਾਂ ਬੰਦਿਆਂ ਨੇ ਸਾਡੇ ਬੇਗੁਨਾਹ ਅ, ਲੋਕਾਂ ਦਾ ਕਤਲ ਕੀਤਾ ਔਰ ਜਿਹੜੀਆਂ ਤਾਕਤਾਂ ਉਹਨਾਂ ਪਿੱਛੇ ਸੀ, ਚਾਹੇ ਉਹ ਜੈਸ਼ ਮੁਹੰਮਦ ਸੀ, ਚਾਹੇ ਲਸ਼ਕਰ ਤੋਇਬਾ ਸੀ, ਉਹਨਾਂ ਦੇ ਟਿਕਾਣਿਆਂ ਤੇ, ਭਾਵੇਂ ਉਹ ਮੁਰੀਦਕੇ ਹੈ, ਭਾਵੇਂ ਉਹ ਬਹਾਵਲਪੁਰ ਹੈ, ਭਾਵੇਂ ਉਹ ਕਸ਼ਮੀਰ 'ਚ ਜਿਹੜੇ ਉਹਨਾਂ ਦੇ ਕੋਈ ਕੈਂਪ ਸੀਗੇ, ਉਹਨਾਂ ਤੇ ਇੱਕ ਕਿਸਮ ਦੀ ਪ੍ਰੀਸੀਸ਼ਨ ਬੰਬਿੰਗ ਕਰਕੇ ਸੁਨੇਹਾ ਜਿਹੜਾ ਹੈ ਉਹਨਾਂ ਤਾਈਂ ਪਹੁੰਚ ਗਿਆ ਕਿ ਜੇ ਹਿੰਦੁਸਤਾਨ ਦਾ ਨੁਕਸਾਨ ਕਰੋਗੇ, ਤੁਹਾਨੂੰ ਕੀਮਤ ਅਦਾ ਕਰਨੀ ਪਊਗੀ ਔਰ ਕੀਮਤ ਜਿਹੜੀ ਹੈ ਉਹ ਥੋੜੇ ਦਿਨ ਪਹਿਲਾਂ ਬਹੁਤ ਵੱਧ ਗਈ। ਦੂਸਰਾ ਜਿਹੜਾ ਹਿੰਦੁਸਤਾਨ ਦਾ ਮਕਸਦ ਸੀ ਕਿ ਜਿਹੜਾ ਪਾਣੀਆਂ ਦਾ ਮੁਆਹਿਦਾ ਸੀ, ਜਿਹੜਾ ਕਿ ਉੱਨੀ ਸੌ ਸੱਠ ਚ ਹੋਇਆ, ਔਰ ਉਹ ਅ, ਤੁਹਾਡੇ ਸੁਣਨ ਵਾਲੇ ਸ਼ਾਇਦ ਹੈਰਾਨ ਹੋਣਗੇ ਤੇ ਪਤਾ ਨਹੀਂ ਇਹ ਚੂਕ ਆਪਾਂ ਤੋਂ ਹੋ ਕਿਵੇਂ ਗਈ ਕਿ ਇੱਕ ਸੌ ਛੱਤੀ ਮਿਲੀਅਨ ਏਕੜ ਫੀਟ ਪਾਣੀ ਜਿਹੜਾ ਹੈ, ਇਹ ਤਾਂ ਪਾਕਿਸਤਾਨ ਨੂੰ ਦੇਤਾ ਤੇ ਆਪਣੇ ਹਿੱਸੇ ਆਇਆ ਅਠਾਰਾਂ ਅਠਾਰਾਂ ਫੀਸਦ ਜਾਂ ਅਠਾਰਾਂ ਐਮਏਐਫ, ਜਿਹੜਾ ਕਿ ਕੋਈ ਅਠਾਰਾਂ ਕੁ ਫੀਸਦ ਬਣਦਾ ਹੈ। ਇਹਦਾ ਮਤਲਬ ਤੁਸੀਂ ਅੱਸੀ ਪਰਸੈਂਟ ਪਾਣੀ ਜਿਹੜਾ ਹੈ, ਉਹ ਪਾਕਿਸਤਾਨ ਨੂੰ ਦੇਤਾ ਔਰ ਪਾਕਿਸਤਾਨ ਨੂੰ ਹੁਣ ਇਹ ਕੀਮਤ ਅਦਾ ਕਰਨੀ ਪਊਗੀ ਕਿ ਹਿੰਦੁਸਤਾਨ ਨੇ ਕਿਹਾ ਕਿ ਇਹ ਪਾਣੀ ਜਿਹੜਾ ਹੈ, ਇਹ ਪਹਿਲਾਂ ਅਸੀਂ ਵਰਤਾਂਗੇ। ਔਰ ਮੈਨੂੰ ਇੱਕ ਇਹਦੇ 'ਚ ਪੰਜਾਬ ਦੀ ਖੁਸ਼ਹਾਲੀ ਜਾਂ ਤਰੱਕੀ ਦਾ ਇੱਕ ਸੁਰਾਗ ਨਜ਼ਰ ਆਉਂਦਾ ਹੈ ਕਿ ਇਹ ਜਿਹੜਾ ਸਾਡਾ ਜਿਹੜੀ ਚਪਕਲਿਸ਼ ਚੱਲ ਰਹੀ ਹੈ, ਚਾਹੇ ਹਰਿਆਣਾ, ਰਾਜਸਥਾਨ, ਪੰਜਾਬ, ਕਿਤੇ ਪਾਣੀ ਘੱਟ ਹੈ, ਤੇ ਜੇ ਉਹਨਾਂ ਦਰਿਆਵਾਂ ਦਾ ਪਾਣੀ ਜਿਹੜਾ ਹੈ ਇਹ ਸਾਡੇ ਹਿੰਦੁਸਤਾਨ ਨੂੰ ਮਿਲਣ ਲੱਗ ਗਿਆ ਤਾਂ ਸਾਡੇ ਵਾਸਤੇ ਇਹ ਮਸਲਾ ਜਿਹੜਾ ਹੈ ਸਦਾ ਸਦਾ ਲਈ ਖਤਮ ਹੋ ਗਿਆ। ਤੀਸਰਾ ਜਿਹੜਾ ਜੰਗ ਦਾ ਮਕਸਦ ਇਹ ਸੀ ਕਿ ਅ, ਪਾਕਿਸਤਾਨ ਦੀ ਫੌਜ ਨੂੰ ਵੀ ਸੁਨੇਹਾ ਪਹੁੰਚ ਗਿਆ, ਕਿਉਂਕਿ ਨੂਰ ਖਾਨ ਜਿਹੜਾ ਏਅਰਬੇਸ ਹੈ, ਜਿਹੜਾ ਇਸਲਾਮਾਬਾਦ ਤੇ ਰਾਵਲਪਿੰਡੀ, ਜਿੱਥੋਂ ਦੇ ਸਾਰੇ ਵੀਆਈਪੀ, ਜਿਵੇਂ ਆਪਣਾ ਹਵਾਈ ਅੱਡਾ ਦਿੱਲੀ ਇੰਦਰਾ ਗਾਂਧੀ ਏਅਰਪੋਰਟ ਹੈ, ਉੱਥੋਂ ਤੱਕ ਹਿੰਦੁਸਤਾਨ ਦੀਆਂ ਮਿਸਾਈਲਾਂ ਜਿਹੜੀਆਂ ਉਹ ਪਹੁੰਚ ਗਈਆਂ, ਅ, ਲਾਹੌਰ ਏਅਰਪੋਰਟ ਤੇ ਪਹੁੰਚ ਗਈਆਂ, ਕਰਾਚੀ ਪਹੁੰਚ ਗਈਆਂ ਔਰ ਜਿਹੜੇ ਵੱਡੇ ਵੱਡੇ ਸ਼ਹਿਰ ਹੈ, ਹਿੰਦੁਸਤਾਨ ਨੇ ਦੱਸਤਾ ਕਿ ਸਾਡੇ ਕੋਲੇ ਕੈਪੇਬਿਲਿਟੀ ਹੈ। ਔਰ ਇਹ ਤਿੰਨੇ ਚਾਰਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੱਲ ਜੰਗ ਦੇ ਵਿੱਚ ਵਿਰਾਮ ਆਇਆ ਹੈ। ਔਰ ਮੈਨੂੰ ਲੱਗਦਾ ਹੈ ਕਿ ਜਿਵੇਂ ਅ, ਪੁਲਵਾਮਾ ਦਾ ਜਦੋਂ ਹਮਲਾ ਹੋਇਆ ਤੇ ਮੋਦੀ ਜੀ ਨੇ ਉਹਦਾ ਜਵਾਬ ਦਿੱਤਾ ਬਾਲਾਕੋਟ ਦੀ ਸ਼ਕਲ ਦੇ ਵਿੱਚ, ਤੇ ਚਾਰ ਸਾਲ ਸਾਡੇ ਚੈਨ ਨਾਲ ਗੁਜ਼ਰ ਗਏ। ਮੈਨੂੰ ਲੱਗਦਾ ਹੈ ਵੀ ਆਹ ਜਿਹੜੀ ਕਾਰਵਾਈ ਹੋਈ ਹੈ, ਅਗਲੇ ਪੰਦਰਾਂ ਵੀਹ ਸਾਲ, ਕਿਉਂਕਿ ਹਿੰਦੁਸਤਾਨ ਨੇ ਇਹ ਵੀ ਵਾਜ਼ੇ ਤੌਰ ਤੇ ਕਹਿਤਾ ਵੀ ਅਗਲੀ ਵਾਰੀ ਜੇ ਕੋਈ ਅੱਤਵਾਦੀ ਹਮਲਾ ਹੋਇਆ ਤਾਂ ਇਹਨੂੰ ਅਸੀਂ ਜੰਗ ਦਾ ਤੁਸੀਂ ਐਲਾਨ ਸਮਝ ਲਿਆ ਜੇ। ਤਾਂ ਇਹ ਸਾਡੀ ਜਿਹੜੇ ਨਿਰਦੋਸ਼ ਲੋਕ ਹੈ, ਉਹਨਾਂ ਦੀ ਜਿਹੜੀ ਹੈ ਹਿਫਾਜ਼ਤ ਵਾਸਤੇ ਇਹ ਬਹੁਤ ਵਧੀਆ ਹੋ ਗਿਆ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੋਦੀ ਜੀ ਦੀ ਸ਼ਕਲ ਦੇ ਵਿੱਚ ਸਾਡੇ ਕੋਲੇ ਇੱਕ ਬੜੀ ਜ਼ਹੀਨ, ਬੜੀ ਮਜ਼ਬੂਤ ਔਰ ਬੜੀ ਦੂਰ ਅੰਦੇਸ਼ੀ ਲੀਡਰਸ਼ਿਪ ਮੌਜੂਦ ਹੈ। ਔਰ ਜੇ ਮੈਂ ਗਲਤ ਨਾ ਹੋਵਾਂ ਤਾਂ ਦੁਨੀਆ ਦੀ ਜਿਹੜੀਆਂ ਚਾਰ ਪੰਜ ਟੌਪ ਦੀਆਂ ਲੀਡਰਸ਼ਿਪਸ ਹੈ, ਸਭ ਤੋਂ ਵਧੀਆ, ਉਹਨਾਂ ਵਿੱਚ ਹਿੰਦੁਸਤਾਨ ਦੀ ਵੀ ਲੀਡਰਸ਼ਿਪ ਉਹਦੇ ਸ਼ਾਮਲ ਹੁੰਦੀ ਹੈ। ਔਰ ਦੇਖੋ, ਪ੍ਰਧਾਨ ਮੰਤਰੀ ਤਾਂ ਬਣਦੇ ਆ, ਮੁੱਖ ਮੰਤਰੀ ਬਣਦੇ ਆ, ਮੰਤਰੀ ਬਣਦੇ ਆ, ਗਵਰਨਰ ਬਣਦੇ ਆ, ਲੀਡਰ ਤਾਂ ਪੈਦਾ ਹੀ ਹੁੰਦਾ। ਹਾਲਾਤ ਪੈਦਾ ਕਰ ਦਿੰਦਾ ਹੈ, ਗੁਲਾਮੀ ਪੈਦਾ ਕਰ ਦਿੰਦੀ ਹੈ, ਗਰੀਬੀ ਪੈਦਾ ਕਰ ਦਿੰਦੀ ਹੈ, ਜੰਗ ਪੈਦਾ ਕਰ ਦਿੰਦੀ ਹੈ। ਸੋ ਸਾਡੇ ਕੋਲੇ ਜਿਹੜੀ ਅੱਜ ਲੀਡਰਸ਼ਿਪ ਹੈ, ਮੈਂ ਤਾਂ ਅੱਜ ਇਸ ਮੌਕੇ ਤੇ ਇੱਕ ਪਰਮਾਤਮਾ ਸਾਡੀ ਲੀਡਰਸ਼ਿਪ ਨੂੰ ਤਾਕਤ ਬਖਸ਼ਿਓ, ਸਾਡੀ ਲੀਡਰਸ਼ਿਪ ਨੂੰ ਜਾਂ ਜੋ ਵੀ ਪਾਕਿਸਤਾਨ ਨੂੰ ਇੱਕ ਸਬਕ ਸਿਖਾਉਣਾ ਸੀ, ਇਹਦਾ ਸਭ ਤੋਂ ਵੱਡਾ ਮਕਸਦ ਤਾਂ ਇਹ ਸੀ ਵੀ ਜਿਹੜੇ ਅੱਤਵਾਦੀਆਂ ਨੇ ਜੈਸ਼-ਏ ਮੁਹੰਮਦ ਤੇ ਲਸ਼ਕਰ-ਏ ਤੋਇਬਾ, ਇਹਨਾਂ ਦੇ ਦੋ ਹੈੱਡਕੁਆਟਰ ਸੀਗੇ, ਇੱਕ ਬਹਾਵਲਪੁਰ ਸੀਗਾ, ਇੱਕ ਮੁਰੀਦਕੇ ਸੀਗਾ। ਇਹ ਦੋਨਾਂ ਜਿਵੇਂ ਆਪਣੇ ਵੱਡੇ ਵੱਡੇ ਡੇਰੇ ਹੈ ਨਾ, ਇਹ ਇਹੋ ਜਿਹੇ ਕਿਸਮ ਦੇ ਇਹਨਾਂ ਦੇ ਬੜੇ ਵੱਡੇ ਵੱਡੇ ਕੰਪਲੈਕਸ ਸੀਗੇ। ਤੇ ਇਹਨਾਂ ਦੇ ਨੌ ਡੇਰਿਆਂ ਤੇ ਹਿੰਦੁਸਤਾਨ ਨੇ ਜਮਾਂ ਉਹ ਪਿਨ ਪੁਆਇੰਟ ਕਰਕੇ ਉਹਨਾਂ ਨੂੰ ਇਹ ਇਹ ਰਸੀਦ ਕਰਾਤਾ ਵੀ ਅਸੀਂ ਉੱਥੋਂ ਤੱਕ ਪਹੁੰਚ ਸਕਦੇ। ਮੈਂ ਨਹੀਂ ਕਹਿੰਦਾ ਸਾਰੇ ਅੱਤਵਾਦੀ ਮਾਰੇ ਗਏ ਯਾਰ, ਇਹ ਅੱਤਵਾਦੀ ਸਦਾ ਸਦਾ ਲਈ ਖਤਮ ਹੋ ਜਾਣਗੇ, ਪਰ ਜੇ ਅੱਜ ਤੋਂ ਬਾਅਦ ਕੋਈ ਹਿੰਦੁਸਤਾਨ ਦੇ ਖਿਲਾਫ ਕਾਰਵਾਈ ਕਰਨਗੇ ਤਾਂ ਉਹ ਲੁਕ ਛੁਪ ਕੇ ਇੱਧਰ ਉੱਧਰ ਹੋ ਕੇ ਹਰ ਵਾਰੀ ਆਪਣੀ ਲੋਕੇਸ਼ਨ ਬਦਲ ਕੇ ਆਪਣੀ ਕਾਰਵਾਈ ਕਰਨਗੇ, ਨਾ ਕਿ ਜਿਹੜੇ ਉਹਨਾਂ ਨੇ ਪੱਕੇ ਡੇਰੇ ਬਣਾਏ ਸੀ ਉਹਨਾਂ ਡੇਰਿਆਂ 'ਚ ਉਹਨਾਂ ਨੂੰ ਪਤਾ ਵੀ ਹਿੰਦੁਸਤਾਨ ਦੀਆਂ ਮਿਸਾਈਲਾਂ ਪਹੁੰਚ ਸਕਦੀਆਂ। ਦੂਜਾ ਜਿਹੜਾ ਪਾਕਿਸਤਾਨ ਨੂੰ ਸੁਨੇਹਾ ਦਿੱਤਾ ਕਿ ਜਿਹੜੇ ਉਹਨਾਂ ਦਾ ਨੂਰ ਖਾਨ ਏਅਰਪੋਰਟ ਹੈ, ਜਿਹੜਾ ਰਾਵਲਪਿੰਡੀ ਦਾ ਏਅਰਪੋਰਟ ਹੈ, ਜਿੱਥੋਂ ਦੇ ਸਾਰੇ ਵੀਆਈਪੀ ਚੜ੍ਹਦੇ ਆ, ਕਰਾਚੀ ਦਾ ਏਅਰਪੋਰਟ ਹੈ, ਲਾਹੌਰ ਦਾ ਏਅਰਪੋਰਟ ਹੈ, ਇਹ ਤਿੰਨਾਂ ਤੇ ਆਪਣੀਆਂ ਮਿਸਾਈਲਾਂ ਪਹੁੰਚ ਗਈਆਂ। ਪਹਿਲੀ ਵਾਰ ਹੋਇਆ ਕਿ ਲਾਹੌਰ ਦਾ ਜਿਹੜੇ ਪੌਸ਼ ਇਲਾਕੇ ਸੀ, ਇੱਕ ਗੁਲਸ਼ਨ ਇਕਬਾਲ ਇਲਾਕਾ ਜਿੱਥੇ ਹਾਫਿਜ਼ ਸਈਦ ਰਹਿੰਦਾ, ਸਾਰੇ ਸਾਰੇ ਮਹੱਲੇ ਨੂੰ ਫੌਜ ਨੇ ਖਾਲੀ ਕਰਾ ਲਿਆ ਸੀ। ਕਰਾਚੀ ਦੇ ਜਿਹੜੇ ਪੌਸ਼ ਇਲਾਕੇ ਸੀ ਉਹਨਾਂ ਨੂੰ ਖਾਲੀ ਕਰਾ ਲਿਆ ਸੀ। ਪਹਿਲੀ ਵਾਰ ਹੋਇਆ ਕਿ ਹਿੰਦੁਸਤਾਨ ਨੇ ਸਿੰਧ, ਕਰਾਚੀ, ਸਿਆਲਕੋਟ, ਗੁਜਰਾਂਵਾਲਾ, ਲਾਹੌਰ, ਰਾਵਲਪਿੰਡੀ, ਮੁਰੀਦਕੇ, ਬਹਾਵਲਪੁਰ, ਹਿੰਦੁਸਤਾਨ ਨੇ ਇਕੱਲਾ ਇੱਕ ਸੁਨੇਹਾ ਦੇਣਾ ਸੀ ਕਿ ਯਾਰ ਸਾਡੇ ਨਾਲ ਛੇੜਛਾੜ ਕਰੋਗੇ ਤੁਹਾਨੂੰ ਕੀਮਤ ਅਦਾ ਕਰਨੀ ਪਊਗੀ, ਤੇ ਕੀਮਤ ਜਿਹੜੀ ਹੈ ਹੁਣ ਮਹਿੰਗੀ ਹੋ ਗਈ ਹੈ।
ਤੇ ਜਿਹੜਾ ਅਖੀਰਲਾ ਜਿਹੜਾ ਹਿੰਦੁਸਤਾਨ ਦਾ ਮਕਸਦ ਸੀ, ਉਹ ਸੀ ਕਿ ਜਿਹੜਾ ਇੰਡਸ ਵਾਟਰ ਟ੍ਰੀਟੀ ਹੈ, ਜਿਹੜਾ ਕਿ ਉੱਨੀ ਸੌ ਸੱਠ ਦੇ ਵਿੱਚ, ਔਰ ਪਤਾ ਨਹੀਂ ਇਹ ਚੂਕ ਕਿਵੇਂ ਹੋ ਗਈ ਕਿ ਇੱਕ ਸੌ ਛੱਤੀ ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਹੈ ਇਹ ਪੰਜ ਦਰਿਆਵਾਂ ਦਾ, ਇਹ ਤਾਂ ਪਾਕਿਸਤਾਨ ਦੇ ਹਿੱਸੇ ਲਿਖਤਾ ਤੇ ਹਿੰਦੁਸਤਾਨ ਦੇ ਜਿਹੜਾ ਹਿੱਸੇ ਆਇਆ ਉਹ ਸਾਰਾ ਪੰਦਰਾਂ ਕੇ ਕਿਸ਼ ਪੰਦਰਾਂ ਕੇ ਸੋਲਾਂ ਕੇ ਸਤਾਰਾਂ ਮਿਲੀਅਨ ਏਕੜ ਫੀਟ ਆਇਆ। ਇੱਕ ਸੌ ਪੈਂਤੀ ਕੇ ਛੱਤੀ ਉਹਨਾਂ ਨੂੰ ਦੇ ਕੇ ਤੇ ਸਾਨੂੰ ਸਾਰਾ ਪੰਦਰਾਂ ਸੋਲਾਂ ਆਇਆ। ਉਹਦੇ ਪੰਦਰਾਂ ਸੋਲਾਂ ਚੋਂ ਅੱਠ ਤਾਂ ਰਾਜਸਥਾਨ ਨੂੰ ਚਲਾ ਜਾਂਦਾ, ਪੰਜ ਪੰਜਾਬ ਨੂੰ ਅਤੇ ਤਿੰਨ ਹਰਿਆਣੇ ਨੂੰ। ਇਹਦੇ ਪਿੱਛੇ ਆਪਾਂ ਲੜੀ ਜਾਂਦੇ। ਪੰਜ ਪੰਜ ਮਿਲੀਅਨ ਏਕੜ ਫੀਟ ਪੰਜਾਬ ਨੂੰ, ਤਿੰਨ ਸਾਢੇ ਤਿੰਨ ਹਰਿਆਣੇ ਨੂੰ ਤੇ ਇੱਕ ਸੌ ਪੈਂਤੀ ਛੱਤੀ ਉੱਥੇ ਛੱਡਤਾ। ਔਰ ਮੈਨੂੰ ਲੱਗਦਾ ਕਿ ਅਖੀਰ ਜਿਹੜਾ ਪੰਜਾਬ ਦੀ ਖੁਸ਼ਹਾਲੀ ਦਾ ਇੱਕ ਮੈਨੂੰ ਆਸ ਦੀ ਕਿਰਨ ਨਜ਼ਰ ਆਉਂਦੀ ਹੈ, ਤਾਂ ਉਹ ਇਹ ਹੈ ਕਿ ਜਿਹੜਾ ਉਹ ਦਰਿਆਵਾਂ ਦਾ ਪਾਣੀ ਜਿਹੜਾ ਉਹ ਇੰਡੀਆ ਨੂੰ ਆਉਣਾ ਹੈ। ਇਹ ਜੰਗ ਦੇ ਜਿਹੜੇ ਮਕਸਦ ਸੀ, ਇਹ ਸਾਰੇ ਜੰਗ ਦੇ ਮਕਸਦ ਜਿਹੜੇ ਹੈ ਇਹ ਹੱਲ ਹੋ ਗਏ। ਸੋ ਮੈਂ ਅੱਜ ਤੁਹਾਡੇ ਕੋਲੇ ਤਾਂ ਮੇਰਾ ਆਉਣ ਦਾ ਇਹੀ ਮਕਸਦ ਸੀ ਕਿ ਪੰਜਾਬੀ ਦੀ ਪੰਜਾਬੀ ਦੀਆਂ ਦੋ ਸ਼ਨਾਖਤਾਂ ਵੀ ਇਹਨੂੰ ਜਿਹੜੀ ਇਹ ਹਮੇਸ਼ਾ ਜੋਸ਼ 'ਚ ਰਹਿੰਦਾ, ਹਮੇਸ਼ਾ ਹਿੰਦੁਸਤਾਨ ਦੀ ਹਿਫਾਜ਼ਤ ਜਿਹੜੀ ਹੈ ਇਹ ਪੰਜਾਬ ਤੇ ਪੰਜਾਬੀਆਂ ਨੇ ਕੀਤੀ। ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ, ਨਸਲ ਦਰ ਨਸਲ ਦਰ ਨਸਲ, ਪੰਜਾਬ ਜਿਹੜਾ ਹੈ ਹਿੰਦ ਦੀ ਚਾਦਰ ਹੈ ਔਰ ਇੱਕ ਲੋਹੇ ਦੀ ਦੀਵਾਰ ਹੈ ਹਿੰਦੁਸਤਾਨ ਦੇ ਦੁਸ਼ਮਣਾਂ ਦੀ। ਔਰ ਮੈਂ ਅੱਜ ਤੁਹਾਨੂੰ ਇਹ ਕਹਿਣ ਆਇਆ ਵੀ ਇਸ ਵੇਲੇ ਹਿੰਦੁਸਤਾਨ ਇੱਕ ਚੌਮੁਖੀ ਚੌਮੁਖੀ ਜੰਗ ਜਿਹੜੀ ਲੜ ਰਿਹਾ ਹੈ। ਇੱਕ ਤਾਂ ਜਿਹੜੇ ਦੇਸ਼ ਦੇ ਦੁਸ਼ਮਣ ਹੈ, ਜਿਨ੍ਹਾਂ ਨਾਲ ਕੱਲ੍ਹ ਹੀ ਰਾਤ ਤਾਈਂ ਨਜਿੱਠ ਕੇ ਹਟੇ ਹੈ। ਦੂਸਰੀ ਜੰਗ ਜਿਹੜੀ ਆਪਾਂ ਨੂੰ ਲੜਨੀ ਪੈਣੀ ਹੈ, ਆਪਾਂ ਨੂੰ ਸਾਇੰਸ ਤੇ ਟੈਕਨੋਲੋਜੀ ਦੇ ਮੈਦਾਨ ਦੇ ਵਿੱਚ ਆਪਾਂ ਨੂੰ ਘੋੜੇ ਦੌੜਾਉਣੇ ਪੈਣੇ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ ਗਿਆ। ਤੁਸੀਂ ਜਿਹੜੇ ਮੇਰੀ ਉਮਰ ਦੇ ਬੈਠੇ, ਇਕਹੱਤਰ ਦੀ ਜੰਗ ਤੇ ਦੋ ਹਜ਼ਾਰ ਪੱਚੀ ਦਾ ਜੰਗ ਦਾ ਫਰਕ ਦੇਖੋ ਕਿੰਨਾ ਪੈ ਗਿਆ। ਸਾਰੀ ਬਟਨਾਂ ਨਾਲ ਤੇ ਕੰਪਿਊਟਰਾਂ ਨਾਲ ਲੜੀ ਗਈ। ਔਰ ਜਿਹੜਾ ਅਗਲਾ ਆਉਣ ਵਾਲਾ ਸਮਾਂ ਹੈ, ਜਿੱਥੇ ਦੇਸ਼ ਦੇ ਦੁਸ਼ਮਣਾਂ ਦੇ ਖਿਲਾਫ ਆਪਾਂ ਤਿਆਰੀ ਕਰਨੀ ਹੈ, ਉੱਥੇ ਇਹ ਸਾਇੰਸ ਤੇ ਟੈਕਨੋਲੋਜੀ ਦੀ ਜਿਹੜੀ ਜੰਗ ਹੈ, ਜਿਹੜੀ ਸਾਨੂੰ ਜਿੱਤਣੀ ਪੈਣੀ ਹੈ, ਉਹਦਾ ਮਤਲਬ ਔਰ ਉਹਦਾ ਮਕਸਦ ਹੈ ਕਿ ਅਸੀਂ ਆਪਣੇ ਜਿਹੜੇ ਬੇਟੇ ਬੇਟੀਆਂ ਹੈ, ਜਿਹੜਾ ਜਿਹਨੂੰ ਅਸੀਂ ਅੰਗਰੇਜ਼ੀ 'ਚ ਹਿਊਮਨ ਕੈਪੀਟਲ ਕਹਿੰਦੇ ਆ, ਇਹਨਾਂ ਨੂੰ ਪੜ੍ਹਾਈ ਲਿਖਾਈ, ਇਹਨਾਂ ਨੂੰ ਕਾਬਲ, ਇਹਨਾਂ ਦੀ ਟ੍ਰੇਨਿੰਗ, ਇਹਨਾਂ ਦੀ ਤਰਬੀਅਤ, ਅਗਲੇ ਵੀਹ ਸਾਲ ਅਸੀਂ ਆਪਣੇ ਇੰਡੀਆ ਜਿਹੜਾ ਹੈ ਆਪਣਾ ਹਿਊਮਨ ਕੈਪੀਟਲ ਬਿਲਡ ਕਰੂਗਾ। ਇੱਕ ਇਸ ਫਰੰਟ ਤੇ ਲੜਾਈ ਹੈ। ਇੱਕ ਹਿੰਦੁਸਤਾਨ ਦੇ ਵਿੱਚ ਕਾਰੋਬਾਰ ਦਾ ਪਹੀਆ ਤੇਜ਼ੀ ਨਾਲ ਚੱਲ ਸਕੇ, ਜੇ ਹਿੰਦੁਸਤਾਨ ਅਗਲੇ ਜਿਹੜੇ ਵੀਹ ਸਾਲ ਹੈ, ਜੇ ਅੱਜ ਜਿਹੜੀ ਆਪਣੀ ਗਰੋਥ ਰੇਟ ਹੈ ਉਹ ਸਾਢੇ ਛੇ ਸੱਤ ਪਰਸੈਂਟ ਹੈ, ਅਗਲੇ ਵੀਹ ਸਾਲ ਆਪਾਂ ਸੱਤ ਅੱਠ ਪਰਸੈਂਟ ਗਰੋ ਕਰਦੇ ਹਾਂ, ਤਾਂ ਇਹਦਾ ਮਤਲਬ ਇਹ ਹੈ ਕਿ ਆਪਾਂ ਅੱਜ ਜਿਹੜੀ ਅੱਜ ਦਾ ਅਰਥ ਇਹ ਤੋਂ ਤਿੰਨ ਗੁਣਾ ਹੋਰ ਤਕੜੇ ਹੋ ਜਾਵਾਂਗੇ। ਔਰ ਇਹ ਜਿਹੜੀ ਕਸ਼ਮੀਰ ਹੈ, ਪਾਕਿਸਤਾਨ ਹੈ, ਇਹ ਬੇਮਾਇਨੇ ਹੋ ਜਾਊਗਾ, ਕਿਉਂਕਿ ਹਿੰਦੁਸਤਾਨ ਕੋਲੇ ਪਰ ਕੈਪੀਟਾ ਇਨਕਮ ਦੇ ਇਤਬਾਰ ਨਾਲ, ਫੌਜ ਦੇ ਇਤਬਾਰ ਨਾਲ, ਹੈਸੀਅਤ ਔਕਾਤ ਦੇ ਇਤਬਾਰ ਨਾਲ ਆਪਾਂ ਬਹੁਤ ਅੱਗੇ ਨਿਕਲ ਜਾਵਾਂਗੇ। ਦੁਸ਼ਮਣਾਂ ਨਾਲ ਜੰਗ ਲੜਨੀ ਹੈ, ਸਾਇੰਸ ਤੇ ਟੈਕਨੋਲੋਜੀ ਤੇ ਆਪਾਂ ਅਬੂਰ ਹਾਸਲ ਕਰਨਾ ਹੈ, ਆਪਾਂ ਕਾਰੋਬਾਰ ਦਾ ਪਹੀਆ ਤੇਜ਼ੀ ਨਾਲ ਚਲਾਉਣਾ ਹੈ। ਤੇ ਇੱਕ ਜਿਹੜਾ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ ਬੈਠੇ ਸਾਡੀ ਦੇਸ਼ ਨੂੰ ਢਾਹ ਲਾ ਰਹੇ ਹੈ, ਉਹਨਾਂ ਜਿਹੜੇ ਉਹ ਉਦੋਂ ਵੀ ਖਤਰਨਾਕ ਹੈ, ਉਹਨਾਂ ਨਾਲ ਕਿਵੇਂ ਨਜਿੱਠਣਾ ਹੈ। ਦੇਸ਼ ਦਾ ਜਿਹੜਾ ਗਰੀਬ ਇਨਸਾਨ ਹੈ, ਬੇਰੁਜ਼ਗਾਰ ਹੈ, ਗਰਜ਼ਮੰਦ ਹੈ, ਦਰਦਮੰਦ ਹੈ, ਬਿਮਾਰ ਹੈ, ਮਜਬੂਰ ਹੈ, ਮਜ਼ਦੂਰ ਹੈ, ਇਹਨੂੰ ਆਪਾਂ ਅੱਗੇ ਕਿਵੇਂ ਇਹਨੂੰ ਇਹਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ। ਸੋ ਮੈਂ ਇਹ ਸਾਰੀਆਂ ਗੱਲਾਂ ਇਸ ਕਰਕੇ ਦੱਸੀਆਂ ਕਿ ਅੱਜ ਤੁਹਾਡੇ ਕੋਲੇ ਇਸੇ ਕਰਕੇ ਆਏ ਸੀ ਆਪਾਂ। ਤੁਸੀਂ ਜਿੰਨੇ ਵੀ ਲੋਕ ਵਪਾਰ ਮੰਡਲ ਦੇ ਹੋ, ਇਹ ਸਾਰੀਆਂ ਗੱਲਾਂ ਨੂੰ ਸਮਝਦੇ ਹੋ। ਆਪਾਂ ਸਿਰ ਨਾਲ ਸਿਰ ਜੋੜੀਏ, ਹੱਥ ਨਾਲ ਹੱਥ ਜੋੜੀਏ, ਰਲ ਮਿਲ ਕੇ। ਜਿਹੜੇ ਪਰਿਵਾਰਾਂ 'ਚ ਕਲੇਸ਼ ਹੁੰਦਾ ਹੈ, ਉਹ ਪਰਿਵਾਰ ਕਿਤੇ ਬਰਕਤ 'ਚ ਨਹੀਂ ਆਉਂਦੇ। ਜਿਹੜੇ ਪਰਿਵਾਰਾਂ 'ਚ ਪਿਆਰ ਤੇ ਇਤਫਾਕ ਹੁੰਦਾ ਹੈ, ਉਹ ਹਮੇਸ਼ਾ ਪਰਿਵਾਰ ਤਰੱਕੀ ਕਰ ਜਾਂਦੇ ਆ। ਸੋ ਸਿਆਣੇ ਬੰਦਿਆਂ ਦੇ ਸੰਗ ਚੱਲੀਏ, ਸਿਆਣੇ ਬੰਦਿਆਂ ਦਾ ਲੜ ਬੰਨੀਏ ਫੜੀਏ, ਔਰ ਇਹ ਸਿਆਣੇ ਬੰਦੇ ਹੀ ਆਪਾਂ ਨੂੰ ਔਰ ਖਾਸ ਕਰਕੇ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ। ਔਰ ਮੈਂ ਸਮਝਦਾ ਕਿ ਜਿਹੜੇ ਨਰਕ ਦੇ ਵਿੱਚ ਪੰਜਾਬ ਅੱਜ ਚਲਾ ਗਿਆ ਹੈ, ਜਿਹੜੇ ਟੋਏ 'ਚ ਅਸੀਂ ਡਿੱਗ ਪਏ ਹਾਂ, ਸਿਵਾਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਦੀ ਜੋੜੀ ਤੋਂ ਬਿਨਾ ਆਪਾਂ ਨੂੰ ਇਸ ਨਰਕ ਚੋਂ ਨਿਕਲਣਾ ਮੁਸ਼ਕਿਲ ਹੋ ਜਾਏਗਾ। ਸੋ ਮੈਂ ਤਾਂ ਅੱਜ ਤੁਹਾਨੂੰ ਇੱਕ ਕਿਸਮ ਦੀ ਫਿਕਰ ਫਿਕਰ ਦੀ ਦਾਵਤ ਦੇਣ ਆਇਆ ਕਿ ਵਤਨ ਦੀ ਫਿਕਰ ਕਰੀਏ, ਆਪਣੇ ਆਉਣ ਵਾਲੇ ਜਿਹੜੀ ਆਪਣੀ ਨਸਲ ਹੈ, ਆਪਣੀ।